ਜੀ, ਕੀ ਨਾਂ ਤੁਹਾਡਾ ਭਾਜੀ?
ਵਿਨੋਦ ਕੁਮਾਰ।
ਤੇ ਕੀ ਹੋਇਆ ਤੁਹਾਡੇ ਨਾਲ ਭਾਜੀ?
ਆਹ ਮੈਨੂੰ ਤਾਂ ਫੋਨ ਆਇਆ, ਕਹਿੰਦੇ ਕਹਿੰਦੇ ਤੁਹਾਡਾ ਸ਼ਟਲ ਪੱਟਿਆ, ਅਸੀਂ ਤਾਂ ਘਰੇ ਹੀ ਸੀਗੇ ਆ ਤੇ ਸਮਾਨ ਕੋਈ ਲੈ ਗਿਆ ਚੁੱਕ ਕੇ, ਸਾਰਾ ਹੀ ਲੈ ਗਿਆ ਜਿੰਨਾ ਵੀ ਸੀਗਾ।
ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ ਤੁਹਾਡਾ?
ਦੇਖ ਲਓ, ਪੱਚੀ ਤੀਹ ਲੱਖ ਦੇ ਤਕਰੀਬ ਸਮਾਨ ਹੀ ਹੋਣਾ ਹੈ, ਫਿਰ ਗਾਹਕਾਂ ਦਾ, ਫਿਰ ਕੈਸ਼ ਰੁਪਈਆ ਬਹੁਤ ਸੀਗਾ।
ਪੁਲਿਸ ਆਈ ਸੀ ਭਾਜੀ?
ਹਾਂਜੀ।
ਪੁਲਿਸ ਆਈ ਸੀ?
ਪੁਲਿਸ ਇਹ ਆਹ ਹੁਣ ਆਈ, ਇੱਕ ਗੇੜਾ ਮਾਰ ਕੇ ਗਈ ਹੈ ਜੀ।
ਹਾਂਜੀ ਭਾਜੀ, ਕੀ ਹੋਇਆ ਰਾਤੀ?
ਰਾਤੀ ਜੀ, ਮੈਂ ਅਜੇ ਕੁਮਾਰ ਹੈ ਜੀ ਮੇਰਾ ਨਾਮ ਹੈ, ਮੇਰੀ ਸਾਈਂ ਜੁਐਲਰ ਦੁਕਾਨ ਹੈ ਜੀ ਓਲਡ ਤਹਿਸੀਲ ਰੋਡ ਫਿਲੌਰ ਦੇ ਵਿੱਚ। ਰਾਤੀ ਤਿੰਨ ਕੁ ਵਜੇ, ਰਾਤੀ ਤਾਂ ਮੈਂ ਰਾਤੀ ਕੰਮ ਕਰਦਾ ਕਰਦਾ ਇੱਥੇ ਹੀ ਸੋ ਗਿਆ ਸੀਗਾ ਤੇ ਰਾਤੀ ਤਿੰਨ ਕੁ ਵਜੇ ਆਵਾਜ਼ ਆਈ ਸ਼ਟਰ ਟੁੱਟਣ ਦੀ। ਮੈਨੂੰ ਲੱਗਾ ਕਿ ਵੈਸੇ ਬਿਜਲੀ ਖੜਕ ਰਹੀ ਹੈ। ਜਦੋਂ ਮੈਂ ਦੇਖਿਆ ਤਾਂ ਕੈਮਰੇ 'ਚ ਬਾਹਰ ਬੰਦੇ ਸੀਗੇ। ਜਿੰਨਾ ਕਰ ਮੈਂ ਥੱਲੇ ਆਇਆ, ਉਹਨਾਂ ਨੇ ਦੋ ਆ ਤਾਲੇ ਤੋੜ ਚੁੱਕੇ ਸੀ ਕੈਂਟੀ ਗੇਟ ਤੋਂ ਅ, ਗੇਟ ਸਿਰਫ ਇੱਕ ਅਲਮੂਨੀਅਮ ਦਾ ਰਹਿ ਗਿਆ ਸੀਗਾ। ਪਰ ਜਿੰਨਾ ਕਰ ਮੈਂ ਉਹਨਾਂ ਨੂੰ ਦਬਕੇ ਮਾਰੇ, ਉਹ ਭੱਜ ਗਏ। ਅੱਠ ਦਸ ਜਣੇ ਸੀਗੇ, ਉਹਨਾਂ ਕੋਲ ਕਾਫੀ ਹਥਿਆਰ ਵਗੈਰਾ ਸੀਗੇ। ਪਰ ਉਹ ਵੱਡੇ ਭਾਈ ਹੈਗੇ ਅੱਗੇ ਜੋਤੀ ਜੁਐਲਰ, ਉਹਨਾਂ ਦਾ ਨਾਮ ਵਿਨੋਦ ਕੁਮਾਰ ਹੈ, ਪਰ ਉਹਨਾਂ ਦੀ ਦੁਕਾਨ ਤਾਂ ਸਾਰੀ ਲੁੱਟ ਕੇ ਲੈ ਗਏ, ਕੁਛ ਨਹੀਂ ਛੱਡਿਆ ਉਹਨਾਂ ਨੇ। ਉਹਦਾ ਬੁਰੀ ਤਰ੍ਹਾਂ ਨਾਸ ਕਰ ਗਏ।
ਤੇ ਤੁਹਾਨੂੰ ਕਿੱਦਾਂ ਲੱਗਦਾ ਵੀ ਇਹ ਚੋਰੀ ਦੀ ਨੂੰ ਕਿੱਦਾਂ ਅੰਜਾਮ ਦਿੱਤਾ ਗਿਆ?
ਇਹ ਤਾਂ ਕਿਸੇ ਨਾ ਕਿਸੇ ਨੇ ਰੇਕੀ ਤਾਂ ਕੀਤੀ ਹੈ ਜੀ ਪੂਰੀ ਪੂਰੀ, ਤੇ ਇਹਦੀ ਤਾਂ ਫਿਰ ਹੁਣ ਆਪਾਂ ਅਪੀਲ ਹੀ ਕਰ ਸਕਦੇ ਹਾਂ ਵੀ ਗਵਰਨਮੈਂਟ ਤੋਂ ਵੀ ਇੱਥੇ ਸਖਤ ਸਖਤ ਕਾਨੂੰਨ ਕੀਤਾ ਜਾਵੇ ਜੀ।
ਤੁਸੀਂ ਪੁਲਿਸ ਨੂੰ ਸੂ- ਸੂਚਨਾ ਦਿੱਤੀ ਇਸ ਗੱਲ ਦੀ?
ਕਾਰਵਾਈ ਕੀਤੀ ਜਾਵੇ। ਹਾਂਜੀ, ਪੁਲਿਸ ਨੂੰ ਦਿੱਤੀ ਸੀ। ਜਸਵਿੰਦਰ ਸਿੰਘ ਐਸਆਈ ਆਏ ਸੀਗੇ ਰਾਤੀ ਸਾਢੇ ਤਿੰਨ ਵਜੇ ਤੇ ਉਹ ਉਹਨਾਂ ਨੇ ਫਿਰ ਦੇਖਿਆ ਵਾਰਦਾਤ ਨੂੰ ਤੇ ਉਹ ਕਹਿੰਦੇ ਕੋਈ ਨਹੀਂ ਅਸੀਂ ਕਰਦੇ, ਪਰ ਵੱਡੇ ਭਾਈ ਜੀ ਸਾਨੂੰ ਹੁਣ ਪਤਾ ਲੱਗਾ ਵੀ ਉਹਨਾਂ ਦਾ ਵੀ ਹੋਈ ਹੈ।